ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬੇਸ਼ੱਕ ਅਕਾਲ ਤਖਤ ਤੇ ਪੇਸ਼ ਹੋ ਗਏ ਹੋਣ, ਪਰ ਆਉਂਦੀਆਂ ਚਾਰ ਜ਼ਿਮਨੀ ਚੋਣਾਂ ਕਰਕੇ ਉਹਨਾਂ ਦੇ ਸਾਹ ਸੂਤੇ ਪਏ ਨੇ। ਆਖਿਰਕਾਰ ਇਹਨਾਂ ਚਾਰ ਜ਼ਿਮਨੀ ਚੋਣਾਂ ਦੇ ਵਿੱਚ ਸੰਭਾਵਿਤ ਤੌਰ ਦੇ ਉੱਤੇ ਅਕਾਲੀ ਦਲ ਦੇ ਕਿਹੜੇ ਉਮੀਦਵਾਰ ਹੋ ਸਕਦੇ ਆ, ਇਸ ਨੂੰ ਲੈ ਕੇ ਕਾਫੀ ਚਰਚਾ ਹੈ। ਹਰ ਕੋਈ ਜਾਣਨਾ ਚਾਹੁੰਦਾ ਹੈ, ਖਾਸ ਕਰਕੇ ਗਿੱਦੜਬਾਹਾ, ਬਰਨਾਲਾ ਤੇ ਡੇਰਾ ਬਾਬਾ ਨਾਨਕ ਤੋਂ, ਕਿ ਆਖਿਰਕਾਰ ਅਕਾਲੀ ਦਲ ਇਹਨਾਂ ਹਲਕਿਆਂ ਤੇ ਕੀ ਦਾਅ ਖੇਡ ਸਕਦਾ। ਮੈਂ ਕਹਿੰਦਾ ਕਿ ਇਸ ਸੰਕਟ ਦੀ ਘੜੀ ਦੇ ਵਿੱਚ ਵੀ ਕੋਈ ਅਜਿਹਾ ਹਲਕਾ ਨਹੀਂ ਹੈ ਜਿੱਥੇ ਅਕਾਲੀ ਦਲ ਦੇ ਕੋਲ ਇੱਕ ਤੋਂ ਵੱਧ ਕੇ ਉਮੀਦਵਾਰ ਨਾ ਹੋਣ। ਬੜੀ ਅਹਿਮ ਗੱਲ ਹੈ, ਕਿਉਂਕਿ ਜਿਸ ਹਿਸਾਬ ਦੇ ਨਾਲ ਅਕਾਲੀ ਦਲ ਇਸ ਵੇਲੇ ਸੰਕਟ ਦੇ ਵਿੱਚ ਹੈ, ਅਕਾਲੀ ਦਲ ਨੂੰ ਕਈ ਜਿਹੜਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਪ੍ਰਧਾਨ ਨੂੰ ਪ੍ਰਧਾਨਗੀ ਤੋਂ ਲਾਂਭੇ ਹੋਣਾ ਪੈ ਰਿਹਾ, ਤਨਖਾਹੀਆ ਕਰਾਰ ਦਿੱਤਾ ਗਿਆ। ਹੁਣ ਇਹ ਦੇਖਣ ਵਾਲੀ ਗੱਲ ਹੈ ਕਿ ਕਿਹੜੇ ਉਹ ਸੰਭਾਵੀ ਉਮੀਦਵਾਰ ਨੇ ਜਿਨ੍ਹਾਂ ਨੂੰ ਅਕਾਲੀ ਦਲ ਟਿਕਟਾਂ ਦੇ ਸਕਦਾ ਹੈ। ਇਹਦੇ ਬਾਰੇ ਖੁੱਲ੍ਹ ਕੇ ਚਰਚਾ ਕਰਦੇ ਹਾਂ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਕਾਫੀ ਡੂੰਘੇ ਸੰਕਟ 'ਚ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬੜਾ ਕਸੂਤਾ ਫਸੇ ਨੇ, ਖਾਸ ਕਰਕੇ ਬੀਤੇ ਇੱਕ ਹਫ਼ਤੇ ਦੀਆਂ ਸਿਆਸੀ ਘਟਨਾਵਾਂ, ਜਿਸ ਦੇ ਵਿੱਚ ਗਿੱਦੜਬਾਹਾ ਤੋਂ ਅਕਾਲੀ ਦਲ ਦੇ ਸੰਭਾਵੀ ਉਮੀਦਵਾਰ ਹਰਦੀਪ ਸਿੰਘ ਡਿੰਪੀ ਢਿੱਲੋਂ, ਦੀਪ ਬੱਸ ਵਾਲੇ ਨੇ ਜਿਹੜੇ, ਉਹ ਛੱਡ ਕੇ ਆਮ ਆਦਮੀ ਪਾਰਟੀ 'ਚ ਚਲੇ ਗਏ। ਅੱਜ ਕੱਲ੍ਹ ਤਾਂ ਉਹ ਤੀਆਂ ਤੇ ਤੀਆਂ ਦੇ ਪ੍ਰੋਗਰਾਮ ਕਰਾ ਰਹੇ ਆ, ਪਰ ਸੁਖਬੀਰ ਸਿੰਘ ਬਾਦਲ ਲਈ ਬੜੀ ਸੰਕਟ ਦੀ ਘੜੀ ਖੜੀ ਹੋ ਗਈ। ਡਿੰਪੀ ਢਿੱਲੋਂ ਨੇ ਇਲਜ਼ਾਮ ਲਾਇਆ ਉਸ ਵੇਲੇ ਕਿ ਮਨਪ੍ਰੀਤ ਬਾਦਲ ਨੂੰ ਲਿਆਂਦਾ ਜਾ ਰਿਹਾ, ਸਾਰੀਆਂ ਗੱਲਾਂ ਨੇ। ਆਪਾਂ ਹਲਕੇ ਵਾਈਜ਼ ਗੱਲ ਕਰਦੇ ਹਾਂ ਕਿ ਆਖਰਕਾਰ ਕਿਹੜੇ ਹਲਕੇ ਤੋਂ ਕਿਵੇਂ ਤੇ ਕੀ ਸਥਿਤੀਆਂ ਨੇ, ਕਿਹਦਾ ਨਾਂ ਅੱਗੇ ਚੱਲ ਰਿਹਾ ਹੈ, ਕਿਹਨੂੰ ਜਿਹੜਾ ਪਾਰਲੀਮੈਂਟਰੀ ਬੋਰਡ ਹੈ, ਸੰਸਦੀ ਬੋਰਡ ਆ, ਉਹਦੇ ਨਾਂ ਦੀ ਸਿਫਾਰਿਸ਼ ਕੀਤੀ ਗਈ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਦਰਅਸਲ ਆਪਾਂ ਸ਼ੁਰੂਆਤ ਕਰਦੇ ਹਾਂ ਗਿੱਦੜਬਾਹਾ ਤੋਂ। ਗਿੱਦੜਬਾਹਾ ਵਿਧਾਨ ਸਭਾ ਹਲਕਾ ਇਸ ਸਮੇਂ ਸਭ ਤੋਂ ਜ਼ਿਆਦਾ ਪੋਲੀਟੀਕਲੀ ਜਿਹੜਾ ਵਾਈਬ੍ਰੈਂਟ ਹੋਇਆ ਹੋਇਆ ਹੈ, ਉਹਦੇ ਵਿੱਚ ਸਿਆਸੀ ਹਲਚਲ ਬਹੁਤ ਜ਼ਿਆਦਾ। ਡਿੰਪੀ ਢਿੱਲੋਂ ਦੀ ਕਹਿ ਲਈਏ ਅਕਾਲੀ ਦਲ ਨੂੰ ਦਗਾ ਦੇਣ ਤੋਂ ਬਾਅਦ ਐਨ ਮਾਹੌਲ ਭਖ ਚੁੱਕਿਆ, ਉਹ ਆਮ ਆਦਮੀ ਪਾਰਟੀ ਚਲੇ ਗਏ। ਸੰਭਾਵੀ ਤੌਰ ਤੇ ਉਮੀਦ ਹੈ ਕਿ ਨੜਿਨਵੇਂ ਪਰਸੈਂਟ ਟਿਕਟ ਡਿੰਪੀ ਢਿੱਲੋਂ ਦੀ ਹੋਊਗੀ, ਜੇਕਰ ਕੋਈ ਸੱਜਾ ਖੱਬਾ ਨਹੀਂ ਹੁੰਦਾ। ਦੂਜੀ ਗੱਲ ਅਕਾਲੀ ਦਲ ਦੀ, ਅਕਾਲੀ ਦਲ ਬਾਰੇ ਗੱਲ ਇਹ ਕਰਦੇ ਆ ਕਿ ਅਕਾਲੀ ਦਲ ਦੇ ਅੰਦਰ ਕਈ ਨਾਂ ਚੱਲ ਰਹੇ। ਸੰਭਾਵੀ ਤੌਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੂੰ ਹੀ ਕਿਹਾ ਜਾ ਰਿਹਾ ਕਿ ਉਹ ਚੋਣ ਲੜਨ। ਜਿਸ ਤਰ੍ਹਾਂ ਦਾ ਮਾਹੌਲ ਤੇ ਪਰਿਸਥਿਤੀਆਂ ਬਣੀਆਂ ਨੇ, ਉਹਨਾਂ ਅਨੁਸਾਰ ਅਕਾਲੀ ਦਲ ਨੂੰ ਗਿੱਦੜਬਾਹਾ ਸੀਟ ਤੋਂ ਆਪਣੇ ਉਮੀਦਵਾਰ, ਆਪਣੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਹੀ ਮੈਦਾਨ 'ਚ ਉਤਾਰਨਾ ਪਵੇਗਾ। ਹਾਲਾਂਕਿ ਇੱਥੋਂ ਮੁਕ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਬਕਾ ਵਿਧਾਇਕ ਕੰਵਰਜੀਤ ਸਿੰਘ ਰੋਜੀ ਬਰਕੰਦੀ ਅਤੇ ਤੇਜਿੰਦਰ ਸਿੰਘ ਮਿੱਡੂ ਖੇੜਾ ਦੇ ਨਾਵਾਂ ਦੀ ਵੀ ਚਰਚਾ ਹੈ, ਉਹਨਾਂ ਨੂੰ ਵੀ ਸੰਭਾਵਿਤ ਉਮੀਦਵਾਰਾਂ ਦੀ ਸੂਚੀ ਵਿੱਚ ਸ਼ਾਮਲ ਕੀਤਾ ਜਾ ਰਿਹਾ।
ਜਦੋਂ ਕਿ ਇੱਕ ਚਰਚਾ ਇਹ ਵੀ ਹੈ ਕਿ ਮਨਪ੍ਰੀਤ ਸਿੰਘ ਬਾਦਲ ਦੀ ਘਰ ਵਾਪਸੀ ਕਰਾ ਕੇ ਉਮੀਦਵਾਰ ਬਣਾਏ ਜਾ ਸਕਦੇ ਨੇ, ਪਰ ਜਾਣਕਾਰ ਹਲਕੇ ਦੱਸਦੇ ਆ ਕਿ ਨੜਿਨਵੇਂ ਫੀਸਦੀ ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਤੋਂ ਚੋਣ ਲੜਨ ਦਾ ਇਸ਼ਾਰਾ ਕਰ ਚੁੱਕੇ ਨੇ। ਇਹ ਕਲੀਅਰ ਕਰ ਚੁੱਕੇ ਨੇ ਕਿ ਉਹ ਇਸ਼ਾਰਾ ਹੀ ਕਹਿ ਲਈਏ ਆਪਾਂ ਫਿਲਹਾਲ ਕਿ ਉਹ ਖੁਦ ਲੜਨਗੇ, ਕਿਉਂਕਿ ਮੱਦੇ ਮੁਕਾਬਲ ਡਿੰਪੀ ਢਿੱਲੋਂ ਵੀ ਇਹ ਗੱਲ ਕਹਿ ਗਏ ਵੀ ਸੁਖਬੀਰ ਆ ਜੇ, ਜਿਹੜਾ ਮਰਜ਼ੀ ਆ ਜੇ, ਮੈਂ ਲੜੂੰਗਾ। ਤੁਸੀਂ ਇਹ ਸਥਿਤੀ ਦੇਖ ਸਕਦੇ ਹੋ ਕਿ ਇੱਕ ਇਹ ਵੀ ਕਾਰਨ ਹੈ ਸੁਖਬੀਰ ਸਿੰਘ ਬਾਦਲ ਨੂੰ ਗਿੱਦੜਬਾਹਾ ਜ਼ਿਮਨੀ ਚੋਣ ਲੜਾਉਣ ਦਾ, ਕਿਉਂਕਿ ਉੱਥੋਂ ਦਾ ਜਿਹੜਾ ਅਕਾਲੀ ਵਰਕਰ ਹੈ, ਇੱਕ ਇਹ ਵੀ ਗੱਲ ਹੈ ਕਿ ਜਿਹੜਾ ਉੱਥੇ ਅਕਾਲੀ ਵਰਕਰ ਹੈ ਉਹ ਜ਼ਿਆਦਾਤਰ ਵੱਡੀ ਜ਼ਿਮੀਂਦਾਰੀ ਚੋਂ ਆਉਂਦਾ ਹੈ ਜ਼ਿਆਦਾਤਰ, ਤੇ ਉਹ ਬਹੁਤ ਪ੍ਰੈਸ਼ਰਾਈਜ਼ ਕਰ ਰਿਹਾ ਆ ਸੁਖਬੀਰ ਸਿੰਘ ਬਾਦਲ ਨੂੰ। ਤੇ ਉਹ ਇੱਦਾਂ ਨਹੀਂ ਹੈਗਾ ਕਿ ਉਹਨਾਂ ਦਾ ਜਿਹੜੇ ਕੰਟੈਕਟਸ ਨੇਗੇ, ਜਿਹੜੇ ਕੰਟੈਕਟਸ ਨੇ ਗਿੱਦੜਬਾਹਾ ਹਲਕੇ ਦੇ ਨਾਲ ਜਾਂ ਉੱਥੋਂ ਦੇ ਲੋਕਾਂ ਦੇ ਜਾਂ ਵਰਕਰਾਂ ਦੇ, ਅਕਾਲੀ ਵਰਕਰਾਂ ਦੇ, ਉਹ ਬਾਦਲ ਪਰਿਵਾਰ ਦੇ ਨਾਲ ਬਹੁਤ ਨਜ਼ਦੀਕ ਨੇ, ਉਹ ਪੁਸ਼ਤੈਨੀ ਨੇ। ਜਿਵੇਂ ਡਿੰਪੀ ਢਿੱਲੋਂ ਦੱਸਿਆ ਕਿ ਮੇਰੇ ਪਿਤਾ ਜੀ ਮੈਨੂੰ ਪ੍ਰਕਾਸ਼ ਸਿੰਘ ਬਾਦਲ ਨੂੰ ਮੇਰੀ ਬਾਂਹ ਫੜਾ ਗਏ ਸੀ, ਇਹ ਸਾਰਾ ਕੁਛ ਉੱਥੇ ਇਸ ਤਰ੍ਹਾਂ ਦੇ ਰਿਲੇਸ਼ਨ ਨੇਗੇ ਅਕਾਲੀ ਦਲ ਦੇ, ਤੇ ਸੁਖਬੀਰ ਸਿੰਘ ਬਾਦਲ ਲਈ ਸਥਿਤੀਆਂ ਸਾਜ਼ਗਾਰ ਵੀ ਬਣ ਸਕਦੀਆਂ ਨੇ, ਇਹ 'ਚ ਕੋਈ ਅਣਕਥਨੀ ਨਹੀਂ ਹੋ ਸਕਦੀ। ਇਸ ਕਰਕੇ ਗਿੱਦੜਬਾਹਾ ਤੋਂ ਸੁਖਬੀਰ ਸਿੰਘ ਬਾਦਲ ਜਿਹੜੇ ਹੈ ਉਹ ਉਮੀਦਵਾਰ ਹੋ ਸਕਦੇ ਆ, ਇਹ ਨੜਿਨਵੇਂ ਪਰਸੈਂਟ ਗੱਲ ਕਹੀ ਜਾ ਸਕਦੀ ਹੈ। ਗੱਲ ਕਰ ਲੈਂਦੇ ਆ ਬਰਨਾਲਾ ਦੀ। ਬਰਨਾਲਾ ਬੜੀ ਪੋਲੀਟੀਕਲੀ ਇਹ ਵੀ ਬਹੁਤ ਅਹਿਮ ਸੀਟ ਹੈ। ਇੱਥੇ ਅਕਾਲੀ ਦਲ ਦਾ ਨਾਂ ਜਿਹੜਾ ਉਹ ਅੱਗੇ ਚੱਲ ਰਿਹਾ, ਸਾਬਕਾ ਵਿਧਾਇਕ ਮਲਕੀਤ ਸਿੰਘ ਕੀਤੂ ਦੇ ਪੁੱਤਰ ਜਿਹੜਾ ਕੁਲਵੰਤ ਕੀਤੂ ਦਾ। ਕੁਲਵੰਤ ਕੀਤੂ ਪਹਿਲਾਂ ਵੀ ਮੇਰੇ ਖਿਆਲ ਇੱਕ ਚੋਣ ਬਾਈ ਵਾਲੀ ਤਾਂ ਲੜ ਹੀ ਚੁੱਕੇ ਨੇ, ਸ਼ਾਇਦ ਸਤਾਰਾਂ ਵਾਲੀ ਵੀ ਲੜੀ ਹੈ, ਮੈਨੂੰ ਇਹਦੇ ਬਾਰੇ ਕਨਫਰਮ ਨਹੀਂ, ਪਰ ਬਾਈ ਵਾਲੀ ਉਹ ਚੋਣ ਇੱਥੋਂ ਲੜ ਚੁੱਕੇ ਨੇ ਅਕਾਲੀ ਦਲ ਦੀ ਟਿਕਟ ਤੇ। ਮਲਕੀਤ ਕੀਤੂ ਇੱਕ ਬਹੁਤ ਤਕੜਾ ਨਾਂ ਬਰਨਾਲੇ ਦੀ ਸਿਆਸਤ ਦੇ ਅੰਦਰ, ਮੋਗੇ ਜ਼ਿਲ੍ਹੇ ਦੇ ਬਿਲਾਸਪੁਰ ਪਿੰਡ ਤੋਂ ਆ ਕੇ ਬਰਨਾਲੇ ਦੀ ਟਰੱਕ ਯੂਨੀਅਨ ਦਾ ਕੰਮ ਦੇਖਣਾ, ਉਸ ਤੋਂ ਬਾਅਦ ਵਿਧਾਇਕ ਬਣ ਜਾਣਾ, ਆਪਣੀ ਹੀ ਇੱਕ ਕਲਾ ਸੀ ਮਲਕੀਤ ਸਿੰਘ ਕੀਤੂ ਦੀ ਕਹਿ ਸਕਦੇ ਹਾਂ ਸਿਆਸੀ ਤੌਰ ਦੇ ਉੱਤੇ। ਬੜੇ ਸਧਾਰਨ ਜਿਹੇ ਕੱਪੜੇ ਪਾਈ ਤੁਹਾਨੂੰ ਮਲਕੀਤ ਸਿੰਘ ਕੀਤੂ ਹਮੇਸ਼ਾ ਵਿਖਾਈ ਦਿੰਦੇ ਸੀਗੇ। ਪਾਰਲੀਮੈਂਟਰੀ ਬੋਰਡ ਨੂੰ ਵੀ ਸਿਫਾਰਿਸ਼ ਜਿਹੜੀ ਹੈ ਕੁਲਵੰਤ ਕੀਤੂ ਦੇ ਨਾਂ ਦੀ ਕੀਤੀ ਗਈ ਹੈ। ਇਹ ਗੱਲ ਤੈਅ ਹੈ ਕਿ ਬਰਨਾਲੇ ਤੋਂ ਅਕਾਲੀ ਦਲ ਦੇ ਉਮੀਦਵਾਰ ਕੁਲਵੰਤ ਕੀਤੂ ਹੀ ਹੋ ਸਕਦੇ ਆ, ਕੋਈ ਦੂਜਾ ਬੰਦਾ ਨਹੀਂ ਹੋ ਸਕਦਾ। ਡੇਰਾ ਬਾਬਾ ਨਾਨਕ ਦੇ ਵਿੱਚ ਸਥਿਤੀਆਂ ਕਾਫੀ ਫਸ ਗਈਆਂ ਨੇ। ਡੇਰਾ ਬਾਬਾ ਨਾਨਕ ਦੀ ਸਿਆਸਤ ਇਸ ਸਮੇਂ ਅਕਾਲੀ ਦਲ ਦੀ ਉਲਝ ਚੁੱਕੀ ਹੈ। ਇਹਦੇ ਬਾਰੇ ਤੁਹਾਨੂੰ ਵਿਸਤਾਰ 'ਚ ਦੱਸਾਂਗੇ ਕਿ ਕੀ ਉੱਥੇ ਅੰਦਰ ਖਾਤੇ ਚੱਲ ਰਿਹਾ ਹੈ। ਮੈਂ ਇਸ ਖਬਰ ਦੇ ਵਿੱਚ ਸਿਰਫ ਤੁਹਾਨੂੰ ਚਾਰੇ ਹਲਕਿਆਂ ਦੇ ਸੰਭਾਵੀ ਉਮੀਦਵਾਰ ਦੱਸਣ ਦੀ ਕੋਸ਼ਿਸ਼ ਕਰ ਰਿਹਾ। ਡੇਰਾ ਬਾਬਾ ਨਾਨਕ ਸੁਖਜਿੰਦਰ ਸਿੰਘ ਰੰਧਾਵਾ ਦੋ ਦੋ ਵਾਰ ਲਗਾਤਾਰ ਹੋ ਚੱਲਿਆ ਉਹਨਾਂ ਨੂੰ, ਉਹ ਜਿੱਤੇ ਹੋਏ ਆ। ਪਿਛਲੀ ਵਾਰ ਰਵੀ ਕਰਨ ਕਾਹਲੋਂ ਟਿਕਟ ਲੈਣ 'ਚ ਕਾਮਯਾਬ ਹੋ ਗਏ, ਉਸ ਤੋਂ ਪਹਿਲਾਂ ਸੁੱਚਾ ਸਿੰਘ ਲੰਗਾਹ ਕਾਮਯਾਬ ਹੋ ਗਏ। ਹੁਣ ਟਸਕ ਹੈ ਉੱਥੇ ਸਾਰੇ ਕਾਸੇ ਦੇ ਅੰਦਰ। ਸੁੱਚਾ ਸਿੰਘ ਲੰਗਾਹ ਤੇ ਬਾਕੀਆਂ ਦੇ ਵਿਚਕਾਰ। ਉਹ ਮੈਂ ਤੁਹਾਨੂੰ ਵਿਸਥਾਰ 'ਚ ਦੱਸੂਗਾ ਕਿ ਕੀ ਕਾਟੋ ਕਲੇਸ਼ ਹੈ ਡੇਰਾ ਬਾਬਾ ਨਾਨਕ ਦੇ ਅੰਦਰ, ਅਕਾਲੀ ਦਲ ਦੇ ਅੰਦਰ। ਪਰ ਇੱਥੇ ਦੋ ਨਾਂ ਬੜੇ ਅਹਿਮ ਚੱਲ ਰਹੇ ਨੇ। ਇੱਕ ਨਾਂ ਹੈਗਾ ਆ ਪਾਰਲੀਮੈਂਟਰੀ ਬੋਰਡ ਦੇ ਕੋਲੇ ਦੋ ਸਿਫਾਰਸ਼ਾਂ ਕੀਤੀਆਂ ਗਈਆਂ ਨਾਵਾਂ ਦੀਆਂ, ਜਿਵੇਂ ਕਿ ਬਰਨਾਲੇ ਇੱਕੋ ਹੀ ਨਾਂ ਦੀ ਸਿਫਾਰਸ਼ ਹੋਈ ਹੈ, ਲਗਭਗ ਤੈਅ ਹੈ ਕਿ ਕੀਤੂ ਹੁਣੀ ਜਿੱਤ ਜਾਣਗੇ, ਮਾਫ ਕਰਨਾ, ਟਿਕਟ ਲੈ ਜਾਣਗੇ। ਤੇ ਡੇਰਾ ਬਾਬਾ ਨਾਨਕ ਦੇ ਅੰਦਰ ਇਹ ਚੀਜ਼ ਚੱਲ ਰਹੀ ਹੈ, ਇੱਕ ਤਾਂ ਸੁੱਚਾ ਸਿੰਘ ਲੰਗਾਹ ਦੇ ਪੁੱਤਰ ਸੁਖਜਿੰਦਰ ਸਿੰਘ ਸੋਨੂ ਲੰਗਾਹ ਦਾ ਨਾਂ ਚੱਲ ਰਿਹਾ ਹੈ ਤੇ ਦੂਜੇ ਪਾਸੇ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਦਾ ਨਾਂ ਚੱਲ ਰਿਹਾ ਹੈ। ਇਹ ਦੋ ਨਾਵਾਂ ਦੀ ਸਿਫਾਰਿਸ਼ ਪਾਰਲੀਮੈਂਟਰੀ ਬੋਰਡ ਨੂੰ ਹੋਈ ਦੱਸੀ ਜਾਂਦੀ ਹੈ, ਸੂਤਰ ਇਸ ਦਾ ਹਵਾਲਾ ਭਰਦੇ ਆ। ਇਸੇ ਨਾਲ ਹੀ ਅਖੀਰ ਤੇ ਗੱਲ ਕਰ ਲੈਂਦੇ ਆ ਚੱਬੇਵਾਲ ਵਿਧਾਨ ਸਭਾ ਹਲਕੇ ਦੀ। ਚੱਬੇਵਾਲ ਵਿਧਾਨ ਸਭਾ ਹਲਕਾ ਸਾਬਕਾ ਮੰਤਰੀ ਸੋਹਣ ਸਿੰਘ ਠੰਡਲ ਦਾ ਹਲਕਾ, ਪਿਛਲੀ ਵਾਰ ਵੀ ਉਹਨਾਂ ਨੇ ਉੱਥੋਂ ਚੋਣ ਲੜੀ। ਦੱਸਿਆ ਜਾਂਦਾ ਹੈ ਕਿ ਪਾਰਲੀਮੈਂਟਰੀ ਬੋਰਡ ਦੇ ਕੋਲੇ ਉਹਨਾਂ ਦੀ ਸੋਹਣ ਸਿੰਘ ਠੰਡਲ ਤੇ ਜਿਹੜਾ ਇੱਕ ਨੀਤੀ ਤਲਵਾੜ ਨੇ ਅਕਾਲੀ ਦਲ ਦੇ ਆਗੂ, ਉਹਨਾਂ ਦੇ ਨਾਵਾਂ ਦੀ ਤੇ ਵਿਚਾਰ ਕੀਤਾ ਜਾ ਰਿਹਾ ਹੈ। ਇਹ ਇਸ ਸਮੇਂ ਦੀ ਸਥਿਤੀ ਹੈ ਚੱਬੇਵਾਲ ਦੀ। ਅਕਾਲੀ ਦਲ ਦੇ ਜੇਕਰ ਕੁੱਲ ਮਿਲਾ ਕੇ ਦੇਖੀਏ, ਗਿੱਦੜਬਾਹਾ ਤੋਂ ਲਗਭਗ ਸੁਖਬੀਰ ਸਿੰਘ ਬਾਦਲ ਦਾ ਤੈਅ ਹੈ ਵਿਧਾਨ ਸਭਾ ਦੀ ਜ਼ਿਮਨੀ ਚੋਣ ਲੜਨਾ। ਡੇਰਾ ਬਾਬਾ ਨਾਨਕ ਤੋਂ ਦੋ ਨਾਵਾਂ ਦੀ ਚਰਚਾ ਹੈ, ਸੁਖਜਿੰਦਰ ਸਿੰਘ ਸੋਨੂ ਲੰਗਾਹ ਤੇ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ, ਇਹਨਾਂ ਦੋਵਾਂ ਨਾਵਾਂ ਦੀ ਚਰਚਾ ਹੈ। ਤੀਜਾ ਜਿਹੜਾ ਬਰਨਾਲਾ, ਬਰਨਾਲੇ ਤੇ ਕੁਲਵੰਤ ਕੀਤੂ ਦੇ ਨਾਂ ਤੇ ਲਗਭਗ ਤੁਸੀਂ ਇਦਾਂ ਹੀ ਸਮਝ ਲਓ ਕਿ ਮੋਹਰ ਲੱਗੀ ਹੈ, ਜੇ ਕੋਈ ਉੱਨੀ ਇੱਕੀ ਨਾ ਹੋਈ। ਜੇ ਕੀਤੂ ਨੇ ਖੁਦ ਨਾ ਇਲੈਕਸ਼ਨ ਲੜਨ ਤੋਂ ਨਾ ਕਰਤੀ ਤਾਂ ਅਲੱਗਾ ਗੱਲ ਹੈ। ਚੌਥੇ ਗੱਲ ਕਰ ਲੈਂਦੇ ਆ ਚੱਬੇਵਾਲ ਦੀ। ਸੋਹਣ ਸਿੰਘ ਠੰਡਲ ਕਾਫੀ ਅੱਗੇ ਨੇ ਅਕਾਲੀ ਦਲ ਦੀ ਟਿਕਟ ਲਿਜਾਣ ਦੇ ਵਿੱਚ ਤੇ ਮੈਨੂੰ ਆਸ ਹੈ ਕਿ ਅਕਾਲੀ ਦਲ ਦੀ ਟਿਕਟ ਉਹ ਲੈ ਵੀ ਜਾਣਗੇ, ਇਹਦੇ 'ਚ ਕੋਈ ਹੋਰ ਨਹੀਂ। ਦੂਜਾ ਨਾਂ ਨੀਤੀ ਤਲਵਾੜ ਦਾ ਚੱਲ ਰਿਹਾ। ਇਸ ਸੰਕਟ ਦੀ ਘੜੀ ਦੇ ਵਿੱਚ ਅਕਾਲੀ ਦਲ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੀ ਅਕਾਲ ਤਖਤ ਵੱਲੋਂ ਤਨਖਾਹੀਆ ਕਰਾਰ ਦਿੱਤਾ ਹੋਵੇ ਤੇ ਜਦੋਂ ਉਹ ਅੱਜ ਕੱਲ੍ਹ ਸਪਸ਼ਟੀਕਰਨ ਵੀ ਦੇ ਆਏ ਆ, ਉੱਤੇ ਵੀ ਚਰਚਾ ਕਰਾਂਗੇ ਤੁਹਾਡੇ ਨਾਲ ਕਿ ਕਿਸ ਤਰ੍ਹਾਂ ਦੀਆਂ ਸਥਿਤੀਆਂ ਜਿਹੜੀਆਂ ਨੇ ਉਹ ਅਕਾਲੀ ਦਲ ਦੇ ਲਈ ਨੇ। ਲਗਭਗ ਬਰਨਾਲੇ ਨੂੰ ਛੱਡ ਦਈਏ, ਬਾਕੀ ਸਾਰੇ ਥਾਵਾਂ ਤੇ ਦੋ ਦੋ ਉਮੀਦਵਾਰ ਨੇ। ਡੇਰਾ ਬਾਬਾ ਨਾਨਕ ਤਾਂ ਘਮਸਾਨ ਪਿਆ ਹੋਇਆ ਟਿਕਟ ਨੂੰ ਲੈ ਕੇ ਅਕਾਲੀ ਦਲ ਦੀ ਨੂੰ। ਇਹ ਤੁਹਾਨੂੰ ਸਾਰੀ ਕੜੀ ਖੋਲ ਕੇ ਦੱਸੂਗਾ ਅਗਲੀ ਖਬਰ ਦੇ ਵਿੱਚ ਕਿ ਕਿਸ ਤਰ੍ਹਾਂ ਨਾਲ ਅਕਾਲੀ ਦਲ ਦਾ ਡੇਰਾ ਬਾਬਾ ਨਾਨਕ 'ਚ ਭੁਚਾਲ ਜਿਹੜਾ ਖਲਾਰਾ ਜਿਹੜਾ ਅਸਲ ਕਹਿੰਦੇ ਆਪਾਂ ਉਹ ਪੈ ਚੁੱਕਿਆ। ਗਿੱਦੜਬਾਹਾ, ਚੱਬੇਵਾਲ, ਇਹਨਾਂ ਚਾਰਾਂ ਹਲਕਿਆਂ ਤੇ ਇੱਕ ਤੋਂ ਜ਼ਿਆਦਾ ਉਮੀਦਵਾਰ ਨੇ। ਵੇਖਦੇ ਹਾਂ ਕਿ ਕਿਹਦੀ ਲਾਟਰੀ ਨਿਕਲਦੀ ਹੈ, ਅਕਾਲੀ ਦਲ ਇਸ ਸੰਕਟ ਦੀ ਘੜੀ ਦੇ ਵਿੱਚ ਆਪਣੇ ਉਮੀਦਵਾਰਾਂ ਨੂੰ ਜਿਤਾਉਣ 'ਚ ਕਾਮਯਾਬ ਹੁੰਦਾ ਜਾਂ ਨਹੀਂ, ਜਾਂ ਫਿਰ ਇਹਨਾਂ 'ਚੋਂ ਕਿਹਦੀ ਲਾਟਰੀ ਨਿਕਲਦੀ ਹੈ। ਜਿਵੇਂ ਕਿ ਬਰਨਾਲਾ ਤੇ ਗਿੱਦੜਬਾਹਾ, ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ ਸੁਖਬੀਰ ਸਿੰਘ ਬਾਦਲ ਤੇ ਕੁਲਵੰਤ ਕੀਤੂ ਦਾ ਜਿਹੜਾ ਆ ਉਹ ਲਗਭਗ ਤੈਅ ਹੈ।